ਲੈ ਦੋਸਤੋ, ਅੱਜ ਫੇਰ ਨਾ ਆਪਾਂ ਤਿੰਨ ਕੱਟੀਆਂ ਨਾਭੇ ਲਵੇ ਪਿੰਡ ਰੋਹਟੀ ਉੱਥੇ ਛੱਡਣ ਜਾ ਰਹੇ ਹਾਂ। ਇਹ ਤਿੰਨ ਕੱਟੀਆਂ ਨੇਗੀਆਂ, ਚੈੱਕ ਕਰੋ ਤੁਸੀਂ। ਵੇਚੀਆਂ ਨੇ ਬਾਈ ਨੂੰ, ਤਿੰਨੇ ਖਰੀਦੀਆਂ ਨੇ ਉਹਨੇ, ਚੰਗੇ ਰਿਕਾਰਡ ਦੀਆਂ ਨੇ, ਸਾਰਾ A to Z record ਹੈ ਇਹਨਾਂ ਦਾ, ਕਿਹੜੇ ਬੁੱਲ ਦੀਆਂ ਨੇ। ਤੇ ਇਹਨਾਂ ਦੀ ਮਾਂ ਦਾ ਦੁੱਧ ਦਾ ਰਿਕਾਰਡ ਵੀਹ ਵੀਹ ਲੀਟਰ ਹੈ। ਚੈੱਕ ਕਰੋ ਤਿੰਨੇ ਕੱਟੀਆਂ ਦਾ, ਪਿਓਰ ਹਰਿਆਣੇ ਚੋਂ ਆਈਆਂ ਹੋਈਆਂ ਨੇ ਇਹ। ਉੱਥੇ ਜਾ ਕੇ ਸੋਢੀ ਬਾਈ ਨਾਲ ਵੀ ਆਪਾਂ ਗੱਲ ਕਰਾਵਾਂਗੇ ਕਿੰਨੇ ਦੀਆਂ ਖਰੀਦੀਆਂ ਨੇਗੀਆਂ। ਤੇ ਆਪਾਂ ਹੁਣ ਗੱਡੀ 'ਚ ਇਹਨਾਂ ਨੂੰ ਛੱਡ ਕੇ ਆਵਾਂਗੇ ਜੀ। ਲੈ ਦੋਸਤੋ, ਆਹ ਕੱਟੀਆਂ ਨੇਗੀਆਂ, ਚੈੱਕ ਕਰੋ ਤੁਸੀਂ। ਜਾ ਰਹੇ ਹਾਂਗੇ ਆਪਾਂ। ਤੁਸੀਂ ਵੀ ਕੋਈ ਗਾਂ ਜਾਂ ਮੱਝ ਖਰੀਦਣੀ ਆ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜ ਇਸ ਕੰਟੈਕਟ ਨੰਬਰ 'ਤੇ ਖਰੀਦ ਸਕਦੇ ਹੋ। ਪਿੰਡ ਹੈਗਾ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਲਗਭਗ ਚਾਲੀ ਗਾਵਾਂ ਦੇ ਕਰੀਬ ਗਾਵਾਂ ਅਵੇਲੇਬਲ ਨੇ, ਸੂਈਆਂ ਹੋਈਆਂ ਨੇ ਤੇ ਵਿੱਚ ਗੱਭਣਾਂ ਨੇ। ਲੈ ਦੋਸਤੋ, ਆਪਾਂ ਨਾ ਮਸਤੂਆਣਾ ਸਾਹਿਬ ਪਹੁੰਚ ਗਏ ਸੀਗੇ। ਚੈੱਕ ਕਰੋ ਤੁਸੀਂ, ਆਪਾਂ ਨਾਭੇ ਜਾ ਰਹੇ ਹਾਂ ਕੱਟੀਆਂ ਲੈ ਕੇ। ਔਰ ਮੋਹਰਾ ਨਸਲ ਦੀਆਂ ਨੇਗੀਆਂ। ਲੈ ਦੋਸਤੋ, ਆਪਾਂ ਨਾਭੇ ਸ਼ਹਿਰ ਪਹੁੰਚ ਚੁੱਕੇ ਆਂਗੇ। ਰੋਹਟੀ ਮੋੜਾਂ ਪਿੰਡ ਆ ਬਾਈਆਂ ਦਾ, ਉੱਥੇ ਆਪਾਂ ਜਾਣਾ ਹੈਗਾ ਇਹ ਕੱਟੀਆਂ ਲੈ ਕੇ। ਆ ਗਈ ਦੋਸਤੋ ਕਪੀ ਪ੍ਰੀਤ ਕੰਬਾਈਨ ਵਾਲਿਆਂ ਦੀ ਇੱਥੇ ਹੈਗੀ, ਬਣਦੀਆਂ ਨੇ ਇੱਥੇ ਕੰਬਾਈਨਾਂ, ਟਰੈਕਟਰ ਬਣਦੇ ਨੇਗੇ। ਤੇ ਆਪਾਂ ਉੱਥੇ ਕੱਟੀਆਂ ਛੱਡਣਾ। ਲੈ ਦੋਸਤੋ, ਆਪਾਂ ਵਾਪਸ ਆ ਚੁੱਕੇ ਆਂਗੇ, ਸੰਗਰੂਰ ਆ ਗਏ। ਤੇ ਹੁਣ ਆਪਾਂ ਜਾ ਕੇ ਵੀ ਜਾਣਾਗਾ ਬਾਈਪਾਸ ਸੰਗਰੂਰ ਆ ਜੀ ਇਹ, ਇਧਰਲੀ ਸਾਈਡ ਸੰਗਰੂਰ ਆ ਜਾਂਦਾ, ਪੁਲ ਦੇ ਥੱਲੋਂ ਮੁੜ ਕੇ। ਲੈ ਦੋਸਤੋ, ਜਿਹੜੀਆਂ ਆਪਾਂ ਤਿੰਨ ਕੱਟੀਆਂ ਲੋਹਾ ਖੇੜੇ ਤੋਂ ਲੈ ਕੇ ਆਏ ਆ, ਬਾਈਆਂ ਦੇ ਪਿੰਡ ਆਪਾਂ ਪਹੁੰਚ ਚੁੱਕੇ ਆ। ਪਿੰਡ ਰੋ- ਰੋਹਟੀ ਮੋੜਾਂ, ਰੋਹਟੀ ਮੋੜਾਂ ਪਿੰਡ ਆ। ਚਾਰੂ ਚੂਰੂ ਫੁੱਲ ਸੀ, ਚੈੱਕ ਕਰੋ ਤੁਸੀਂ। ਤੇ ਤੁਸੀਂ ਵੀ ਕੋਈ ਇਦਾਂ ਦੀ ਕੱਟੀ ਖਰੀਦਣੀ ਆ ਤਾਂ ਸਕਰੀਨ ਤੇ ਨੰਬਰ ਚੱਲਦਾ ਬਾਈ ਦਾ, ਤੁਸੀਂ ਸੰਪਰਕ ਕਰਕੇ ਖਰੀਦ ਸਕਦੇ ਹੋਗੇ।
ਬਾਈ ਦੱਸਦਾ ਸੀ ਵੀ ਇਹ ਤਿੰਨ ਕੱਟੀਆਂ ਨੇ ਜਿਹੜੀਆਂ ਇੱਕ ਲੱਖ ਪੰਜ ਹਜ਼ਾਰ ਦੀਆਂ ਖਰੀਦੀਆਂ ਨੇਗੀਆਂ। ਬਹੁਤ ਚੰਗੇ ਰਿਕਾਰਡ ਦੀਆਂ ਨੇ, ਹਰਿਆਣੇ ਦੀਆਂ ਨੇਗੀਆਂ, ਹਰਿਆਣੇ ਚੋਂ ਆਈਆਂ ਹੋਈਆਂ ਨੇਗੀਆਂ। ਤੁਸੀਂ ਵੀ ਕੋਈ ਇੱਦਾਂ ਦੀ ਕੱਟੀ ਜਾਂ ਮੱਝ ਜਾਂ ਗਾਂ ਖਰੀਦਣੀ ਆ ਤਾਂ ਸਕਰੀਨ 'ਤੇ ਨੰਬਰ ਚੱਲਦਾ, ਉਸ ਨੰਬਰ 'ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਲਾਇਕ ਜ਼ਰੂਰ ਕਰਿਓ ਜੀ।